ਕਬੀਰ ਸਾਕਤ ਸੰਗ ਨ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੈ ਪਰਸੀਐ, ਤਉ ਕਛ ਲਾਗੈ ਦਾਗ। ਉਦਾਹਰਨ ਬੜੀ ਕਮਾਲ ਦੀ ਦਿੱਤੀ ਹੈ ਭਗਤ ਕਬੀਰ ਜੀ ਨੇ। ਭਗਤ ਕਬੀਰ ਜੀ ਕਹਿੰਦੇ ਕਿ ਵੀ ਮਾੜੀ ਸੰਗਤ ਨਹੀਂ ਕਰਨੀ। ਸਾਕਤ ਜਨ ਜਿਹੜੇ ਗੁਰੂ ਤੋਂ ਟੁੱਟੇ ਹੋਏ ਬੰਦੇ ਨੇ, ਉਹਨਾਂ ਦੀ ਸੰਗਤ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਅੱਗੇ ਉਦਾਹਰਨ ਦਿੱਤੀ ਹੈ ਕਿਉਂ ਨਹੀਂ ਕਰਨੀ। ਉਹ ਕਹਿੰਦੇ ਜਿਵੇਂ ਬਾਸਨ, ਬਾਸਨ ਤੋਂ ਭਾਵ ਹੈ ਬਰਤਨ, ਕਾਰੈ ਭਾਵ ਹੈ ਕਾਲਖ ਵਾਲਾ ਬਰਤਨ। ਕਾਲਖ ਵਾਲਾ ਬਰਤਨ ਅਸੀਂ ਆਪ ਦੇਖਦੇ ਹਾਂ ਜਦੋਂ ਚੁੱਲ੍ਹਿਆਂ ਦੇ ਵਿੱਚ ਅੱਗ ਬਾਲੀ ਜਾਂਦੀ ਸੀ। ਹੁਣ ਤਾਂ ਚਲੋ ਸਮਾਂ ਬਦਲ ਗਿਆ, ਬਹੁਤ ਘੱਟ ਆਪਾਂ ਚੁੱਲ੍ਹਿਆਂ ਦੇ ਵਿੱਚ ਅੱਗ ਬਲਦੀ ਦੇਖਦੇ ਹਾਂ। ਚੁੱਲ੍ਹੇ ਦੀ ਅੱਗ ਦੇ ਉੱਤੇ ਰੱਖਿਆ ਹੋਇਆ ਬਰਤਨ, ਜਦੋਂ ਉਹਦੇ ਤੇ ਕੋਈ ਵੀ ਪਕਵਾਨ ਤਿਆਰ ਕੀਤਾ ਜਾਂਦਾ ਸੀਗਾ, ਉਹ ਥੱਲਿਓਂ ਕਾਲਖ ਲੱਗ ਜਾਂਦੀ ਸੀ। ਉਹ ਜਦੋਂ ਧੂੰਆਂ ਪੈਂਦਾ ਸੀਗਾ, ਉਹਦੇ ਨਾਲ ਕਾਲਖ ਲੱਗ ਜਾਂਦੀ ਸੀ। ਉਸ ਕਾਲਖ ਵਾਲੇ ਬਰਤਨ ਨੂੰ ਜਦੋਂ ਕਿਤੇ ਬੰਦਾ ਛੂੰਹਦਾ ਸੀਗਾ, ਉਹ ਨਾ ਚਾਹੁੰਦਿਆਂ ਹੋਇਆਂ ਹੀ ਉਹਦੀ ਜਿਹੜੀ ਕਾਲਖ ਦੀ ਛੋਹ ਹੈ, ਉਹ ਸਾਡੇ ਕੱਪੜਿਆਂ ਨੂੰ, ਸਾਡੇ ਹੱਥਾਂ ਨੂੰ ਲੱਗ ਹੀ ਜਾਂਦੀ ਹੈ। ਨਾ ਚਾਹੁੰਦਿਆਂ ਹੋਇਆਂ ਵੀ ਜਿੰਨਾ ਮਰਜ਼ੀ ਬੰਦਾ ਬਚ ਜਾਵੇ ਕਿ ਇਸ ਕਾਲਖ ਤੋਂ ਬਚ ਜਾਵਾਂ ਤੇ ਮੈਂ ਆਪਣੇ ਆਪ ਨੂੰ ਨਿਰਮਲ ਰੱਖਾਂ, ਇਹ ਕਾਲਖ ਮੈਨੂੰ ਲੱਗੇ ਨਾ, ਪਰ ਉਹ ਲੰਘਦਿਆਂ ਟੱਪਦਿਆਂ ਕਿਤੇ ਨਾ ਕਿਤੇ ਉਹ ਬਰਤਨ ਜਿਹੜਾ ਸਾਡੇ ਕੋਲ ਪਿਆ ਹੁੰਦਾ, ਉਹਦੀ ਕਾਲਖ ਸਾਡੇ ਲੱਗ ਹੀ ਜਾਂਦੀ ਹੈ। ਭਗਤ ਕਬੀਰ ਜੀ ਨੇ ਉਦਾਹਰਨ ਦਿੱਤੀ ਹੈ ਕਿ ਜਿਵੇਂ ਕਾਲਖ ਵਾਲਾ ਬਰਤਨ ਜਦੋਂ ਬੰਦਾ ਉਹਨੂੰ ਪਕੜਨ ਦੀ ਕੋਸ਼ਿਸ਼ ਕਰੇ, ਉਹ ਕਿਤੇ ਨਾ ਕਿਤੇ ਆਪਣੀ ਕਾਲਖ ਜਿਹੜੀ ਹੈ ਉਸ ਬੰਦੇ ਦੇ ਸਰੀਰ ਤੇ ਲਾ ਹੀ ਜਾਂਦਾ ਹੈ, ਵਸਤਰਾਂ ਤੇ ਲਾ ਹੀ ਜਾਂਦਾ ਹੈ। ਇਸੇ ਤਰ੍ਹਾਂ ਹੀ ਮਾੜੀ ਸੰਗਤ ਹੈ। ਬੰਦਾ ਕਿਤੇ ਸੁਚੇਤ ਰੂਪ ਦੇ ਵਿੱਚ ਵੀ ਮਾੜੀ ਸੰਗਤ ਦੇ ਵਿੱਚ ਚਲਿਆ ਜਾਵੇ, ਪਰ ਉਹਨੇ ਆਪਣਾ ਅਸਰ ਕਰ ਹੀ ਜਾਣਾ। ਤਾਂ ਹੀ ਭਗਤ ਕਬੀਰ ਜੀ ਬਖਸ਼ਿਸ਼ ਕਰ ਰਹੇ ਨੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਦੂਰੋਂ ਭੱਜ ਜਾਣਾ ਚਾਹੀਦਾ ਏ, ਸਾਕਤ ਸੰਗ ਨਹੀਂ ਕਰਨੀ ਚਾਹੀਦੀ। ਬਾਸਨ ਕਾਰੈ ਪਰਸੀਐ, ਤਉ ਕਛ ਲਾਗੈ ਦਾਗ। ਤੇ ਬਾਸਨ ਕਾਰੇ, ਕਾਲਖ ਵਾਲੇ ਬਰਤਨ ਨੂੰ ਜਦੋਂ ਕੋਈ ਪਰਸਣ ਦੀ, ਪਕੜਨ ਦੀ ਕੋਸ਼ਿਸ਼ ਕਰੇਗਾ ਤੇ ਉਹ ਆਪਣਾ ਦਾਗ ਲਾਵੇਗਾ ਹੀ ਲਾਵੇਗਾ। ਇਹ ਸੰਗਤ ਦਾ ਅਸਰ ਹੈ।